ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਜੱਸੀ ਕਰਿਆਨਾ ਸਟੋਰ ਪਿੰਡ ਟੌਂਸਾ ਵਿਖੇ ਮਨਾਇਆ ਗਿਆ ਤੇ ਲੱਡੂ ਵੰਡੇ ਗਏ। ਇਹ ਜਨਮ ਦਿਹਾੜਾ ਸਮੂਹ ਰਵਿਦਾਸ ਭਾਈਚਾਰੇ, ਸਮੂਹ ਨਗਰ ਪੰਚਾਇਤ ਤੇ ਨਗਰ ਨਿਵਾਸੀਆਂ ਵੱਲੋਂ ਮਨਾਇਆ ਗਿਆ।
ਕੀ ਕਹਿਣਾ ਚਾਹੋਗੇ, ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਇਕੱਠੇ ਹੋਏ ਹੋ ਤੇ?
ਬਾਬਾ ਸਾਹਿਬ ਦੇ ਜਨਮ ਦੇ ਸਾਰਿਆਂ ਨੂੰ, ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਬਾਬਾ ਸਾਹਿਬ ਨੇ ਬੜਾ ਹੀ ਉਪਰਾਲਾ ਕੀਤਾ ਸੀ, ਆਪਾਂ ਨੂੰ ਚੰਗੀ ਸਿੱਖਿਆ ਦਿੱਤੀ ਹੈ, ਜਿਨ੍ਹਾਂ ਦੇ ਬਾਵਜੂਦ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਜੇ ਆਪਾਂ ਵੀ ਆਪਾਂ ਨੂੰ ਚੰਗੀ ਸਿੱਖਿਆ ਮਿਲ ਜਾਣ, ਉੱਪਰੋਂ ਆਪਣੇ ਜੋ ਆਪਣੇ ਉੱਪਰਲੇ ਬੰਦੇ ਹਨ, ਉਹ ਵੀ ਆਪਾਂ ਨੂੰ ਚੰਗੀ ਸਿੱਖਿਆ ਦੇਣ, ਆਪਣੇ ਬੱਚੇ ਹੋਰ ਵੀ ਤਰੱਕੀ ਕਰ ਸਕਦੇ ਹਨ। ਜੋ ਨਸ਼ੇ ਪੱਤੇ ਹਨ, ਉਹਨਾਂ ਤੋਂ ਦੂਰ ਰੱਖਣ, ਠੀਕ ਹੈ ਜੀ। ਚੰਗੇ ਮਾਰਗ ਤੇ ਚੱਲਣ ਦੀ ਆਗਿਆ ਬਖਸ਼ਣ, ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੰਨ ਲਓ ਪਹਿਲਾਂ ਸੰਵਿਧਾਨ ਤੋਂ ਪਹਿਲਾਂ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ ਸੀ?
ਪਹਿਲਾਂ ਬੜਾ ਘਟੀਆ ਵਤੀਰਾ ਕੀਤਾ ਜਾਂਦਾ ਸੀ। ਕੋਈ ਕਿਸੇ ਨੂੰ ਬੁਲਾ, ਛੂਤ-ਛਾਤ ਬੜੀ ਸੀ ਜੀ, ਕੋਈ ਕਿਸੇ ਨੂੰ ਬੁਲਾਉਂਦੇ ਨਾ, ਤਰੱਕੀ, ਮਤਲਬ ਉੱਚ ਦੀ ਜਾਤ ਬੜੀ ਸੀ। ਕੋਈ ਗਰੀਬ ਬੰਦੇ ਨੂੰ ਕੋਈ ਸੋਚਦਾ ਨਹੀਂ, ਉੱਚਾ ਬੰਦਾ ਉੱਚਾ ਰਹਿੰਦਾ, ਗਰੀਬ ਬੰਦਾ ਥੱਲੇ ਹੀ ਅਸਰ ਜਾਂਦਾ ਸੀ ਜੀ। ਕਿ ਕੋਈ ਵੀ ਮਤਲਬ ਗਰੀਬ ਬੰਦੇ ਨੂੰ ਪਛਾਣਦਾ। ਜਦੋਂ ਬਾਬਾ ਅੰਬੇਡਕਰ ਆਏ ਆ, ਉਹਨਾਂ ਨੇ ਜੂਨ ਸੁਧਾਰਤੀ ਸਭ ਦੀ। ਉਸ ਤੋਂ ਬਾਅਦ ਤਰੱਕੀ ਇੰਨੀ ਹੋਈ, ਹੁਣ ਤੱਕ ਦੇਖ ਲਓ ਇੱਕੋ ਜਿਹੇ ਸਾਰੇ ਚੱਲਦੇ ਆ ਜੀ, ਬੜਾ ਫਰਕ ਪੈ ਗਿਆ ਜੀ।
ਕੀ ਨਾਮ ਬਾਬਾ ਜੀ ਤੁਹਾਡਾ?
ਸੁਰਮੁਖ ਸਿੰਘ ਜੀ।
ਮਾਸਟਰ ਜੀ, ਕੀ ਕਹਿਣਾ ਚਾਹੋਗੇ ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ?
ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ 14 ਅਪ੍ਰੈਲ ਤੇ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦਾ ਜੋ ਜਨਮ ਦਿਨ ਇੱਥੇ ਮਨਾਇਆ ਜੱਸੀ ਉਹਨਾਂ ਨੇ, ਤੇ ਬਹੁਤ ਹੀ ਬਹੁਤ ਹੀ ਵਧੀਆ ਕੰਮ ਕਰਿਆ ਇਹਨਾਂ ਨੇ, ਤਾਂ ਕਿ ਬੱਚਿਆਂ ਨੂੰ ਪਤਾ ਲੱਗਿਆ ਵੀ ਕੌਣ ਸੀ, ਕੀ ਚੀਜ਼ ਸੀ ਉਹ, ਠੀਕ ਨਹੀਂ ਗੱਲ ਵੀ ਉਸ ਦੇ ਬਾਰੇ ਪਤਾ ਲੱਗਿਆ। 1891 ਦੇ ਵਿੱਚ ਜਨਮ ਹੋਇਆ ਸੀ ਇਹਨਾਂ ਦਾ, 14 ਅਪ੍ਰੈਲ ਵਾਲੇ ਦਿਨ, ਤੇ ਇਹਨਾਂ ਨੇ ਆਪਣੇ ਸੰਵਿਧਾਨ
ਹਾਂਜੀ ਬਾਬਾ ਜੀ, ਬਾਬਾ ਸਾਹਿਬ ਅੰਬੇਡਕਰ ਬਾਰੇ ਮੇਰੇ ਵਿਚਾਰ ਇਹ ਨੇ, ਬਾਬਾ ਅੰਬੇਡਕਰ ਜੀ ਬਹੁਤ ਹੀ ਮਹਾਨ ਸ਼ਖਸੀਅਤ ਜੀ।
ਹਾਂਜੀ।
ਕਿਉਂਕਿ ਜਿੰਨੀਆਂ ਡਿਗਰੀਆਂ ਉਹਨਾਂ ਕੋਲ ਨੇ, ਅੱਜ ਤੱਕ ਕਿਸੇ ਪੋਲੀਟੀਕਲ ਲੀਡਰ ਕੋਲ ਨਾ ਕਿਸੇ ਹੋਰ ਮਹਾਨ ਸ਼ਖਸੀਅਤ ਕਿਸੇ ਕੋਲ ਨਹੀਂ। 26 ਡਿਗਰੀਆਂ ਪ੍ਰਾਪਤ ਕਰਨੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਜੀ। 26 ਡਿਗਰੀਆਂ ਪ੍ਰਾਪਤ ਕਰਕੇ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਸੂਬਾ ਸਰਹੱਦ ਖਤਮ ਕਰਕੇ ਕਾਨੂੰਨ ਮੰਤਰੀ ਬਣਨਾ ਜੀ, ਇਹ ਵੀ ਕੋਈ ਆਮ ਗੱਲ ਨਹੀਂ ਹੈਗੀ। ਬਹੁਤ ਵੱਡਾ ਮਾਰਕਾ ਮਾਰਿਆ ਬਾਬਾ ਸਾਹਿਬ ਨੇ ਜੀ, ਗਰੀਬਾਂ ਦੇ ਹੱਕ ਦਾ ਬਹੁਤ ਹੀ ਵੱਡਾ ਮਾਰਕਾ ਮਾਰਿਆ ਜੀ। ਕਿਉਂਕਿ ਬਾਬਾ ਸਾਹਿਬ ਇੱਕ ਅਜਿਹੀ ਸ਼ਖਸੀਅਤ ਸੀਗੇ ਜੀ, ਜੋ ਖੁਦ ਘਰੋਂ ਗਰੀਬ ਸੀਗੇ ਜੀ, ਉਹਨਾਂ ਨਾਲ ਵਿਤਕਰਾ ਹੋਇਆ, ਪੜ੍ਹਾਈ ਦੇ ਵਿੱਚ ਬਲੈਕ ਬੋਰਡ ਤੇ ਲਿਖਣ ਦਿੱਤਾ ਜਾਂਦਾ ਸੀਗਾ ਜੀ। ਬਾਬਾ ਨੇ ਵੀਡੀਓ ਦੇਖੀ ਇੱਕ ਡਾਕੂਮੈਂਟਰੀ ਬਣਾ ਕੇ।
ਭੇਦਭਾਵ ਕਰਿਆ।
ਹਾਂਜੀ, ਭੇਦਭਾਵ, ਬਹੁਤ ਭੇਦਭਾਵ ਸੀ। ਉਹਦੇ ਵਿੱਚ ਦਿਖਾਇਆ ਆ, ਯਾਨੀ ਮਤਲਬ ਨਾ ਬਲੈਕ ਬੋਰਡ ਤੇ ਜਾਂ ਕੁਝ ਲਿਖਦੇ ਸੀ, ਟੀਚਰ ਵੀ ਚਾਕ ਉਹਨਾਂ ਤੋਂ ਫੜਦਾ ਸੀਗਾ ਨਾ, ਉੱਪਰੋਂ ਉੱਪਰੋਂ ਹਿੱਟੋ ਜੀ, ਤਾਂ ਕਿ ਸੂਹਾ ਨਾ ਜਾਏ।
ਤਾਂ ਬਾਬਾ ਜੀ ਸਾਹਿਬ ਨੇ ਫਿਰ ਇੱਕ ਪੀਅਨ ਬੁਲਾ ਕੇ ਉਹਨਾਂ ਨੂੰ ਟੀਚਰ ਨੇ ਬਲੈਕ ਬੋਰਡ ਸਾਫ਼ ਕਰਕੇ ਦੁਬਾਰਾ ਕਿਸੇ ਹੋਰ ਬੱਚੇ ਨੂੰ ਐਡਮਿਸ਼ਨ ਦਿੱਤੀ ਸੀ। ਬੱਚੇ ਵਿਤਕਰਾ ਕਰਦੇ ਸੀ।
ਤਾਂ ਹੀ ਤਾਂ ਸਾਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਅੱਜ, ਸਰਕਾਰੀ ਛੁੱਟੀ ਹੈ।
ਬਾਬਾ ਸਾਹਿਬ ਨੇ ਉਪਰਾਲੇ ਕੀਤੀ ਤਾਂ ਹੀ ਅੱਜ ਸਰਕਾਰੀ ਛੁੱਟੀ ਹੈ, ਸਾਰੇ ਹਸਪੀਟਲ, ਸਰਕਾਰੀ ਅਦਾਰੇ ਬੰਦ ਜੀ।
ਬਹੁਤ ਆਦਰਨੀय ਨੇ ਉਹ।
ਬਿਲਕੁਲ ਜੀ। ਆਦਰਨੀय ਸ਼ਖਸੀਅਤ ਸੀ ਬਹੁਤ ਹੀ।
ਇਹ ਬਹੁਤ ਵਧੀਆ ਉਪਰਾਲਾ ਕਰਿਆ ਤੁਸੀਂ ਇੱਥੇ ਮਨਾਇਆ ਨਾ ਜਨਮ ਦਿਨ।
ਹਾਂਜੀ, ਹਾਂ, ਤੁਹਾਡੇ ਸਾਰਿਆਂ
ਸਾਰੇ ਬੱਚਿਆਂ ਨੂੰ ਪਤਾ ਲੱਗਿਆ ਵੀ ਹਾਂ ਵੀ।